ਅੰਮ੍ਰਿਤਪਾਲ ਸਿੰਘ RSS ਦਾ ਬੰਦਾ ਆ। RSS ਦੇ ਇਸ਼ਾਰੇ ਦੇ ਉੱਤੇ ਅੰਮ੍ਰਿਤਪਾਲ ਚੋਣ ਮੈਦਾਨ 'ਚ ਉਤਰਿਆ। ਅੰਮ੍ਰਿਤਪਾਲ ਵੱਲੋਂ RSS ਦੇ ਇਸ਼ਾਰੇ ਦੇ ਉੱਤੇ ਚੋਣ ਲੜੀ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਤੇ RSS ਅੰਮ੍ਰਿਤਪਾਲ ਦੀ ਚੋਣ ਮੁਹਿੰਮ ਨੂੰ ਚਲਾ ਰਹੇ ਨੇ। ਇਹ ਇਲਜ਼ਾਮ ਲੱਗੇ ਨੇ ਅੰਮ੍ਰਿਤਪਾਲ ਦੇ ਉੱਤੇ। ਇਹ ਸਾਰੇ ਇਲਜ਼ਾਮ ਮੈਂ ਨਹੀਂ ਲਾ ਰਿਹਾ, ਸਗੋਂ ਅੰਮ੍ਰਿਤਪਾਲ ਦੇ ਖਿਲਾਫ ਚੋਣ ਲੜਨ ਵਾਲੇ ਅਤੇ ਵਾਰਸ ਪੰਜਾਬ ਦੇ ਸਾਬਕਾ ਕਾਰਕੁਨ ਵਿਕਰਮਜੀਤ ਸਿੰਘ ਲਾ ਰਹੇ ਨੇ। ਵਿਕਰਮਜੀਤ ਸਿੰਘ ਦੇ ਇਹ ਇਲਜ਼ਾਮ ਨੇ। ਇਹਨਾਂ ਇਲਜ਼ਾਮਾਂ ਦੀ ਪੁਣਛਾਣ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੰਮ੍ਰਿਤਪਾਲ ਸਿੰਘ ਕੀ ਵਾਕਈ ਜਿਹੜਾ ਉਹ RSS ਦੇ ਇਸ਼ਾਰੇ ਤੇ ਚੋਣ ਲੜ ਰਹੇ ਨੇ? ਕੀ ਰਾਜਦੇਵ ਖਾਲਸਾ ਦੇ ਜਿਹੜੇ RSS ਨਾਲ ਸੰਬੰਧ ਨੇ, ਇਹ ਉਹਨਾਂ ਦੇ ਜ਼ਰੀਏ ਚੋਣ ਲੜੀ ਜਾ ਰਹੀ ਹੈ? ਕੀ ਭਾਰਤੀ ਖੁਫੀਆ ਏਜੰਸੀਆਂ ਜਾਂ ਖੂਫੀਆ ਏਜੰਸੀਆਂ ਇਹ ਸਾਰਾ ਕਾਰਾ ਕਰਾ ਰਹੀਆਂ ਨੇ? ਇਹਦੇ ਪਿੱਛੇ ਕੀ ਚੈਨਲ ਚੱਲ ਰਹੇ ਨੇ? ਇਸ ਦੇ ਕਈ ਸੰਗੀਨ ਇਲਜ਼ਾਮ ਜਿਹੜੇ RSS ਨਾਲ ਕਿਵੇਂ ਅੰਮ੍ਰਿਤਪਾਲ ਦੇ ਕੀ ਕਨੈਕਸ਼ਨ ਨੇ, ਇਹਨਾਂ ਨੂੰ ਲੈ ਕੇ ਇਲਜ਼ਾਮ ਲਾਏ ਨੇ। ਇਹ ਇਲਜ਼ਾਮ ਕਿਸੇ ਹੋਰ ਨੇ ਨਹੀਂ, ਸਗੋਂ ਵਾਰਸ ਪੰਜਾਬ ਦੇ ਕਾਰਕੁਨ ਰਹੇ ਅਤੇ ਇਸ ਸਮੇਂ ਸ਼੍ਰੀ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਆਜ਼ਾਦ ਉਮੀਦਵਾਰ ਵਿਕਰਮਜੀਤ ਸਿੰਘ ਨੇ ਲਾਏ ਨੇ। ਅੰਮ੍ਰਿਤਪਾਲ ਦੇ ਨਾਲ ਉਹਨਾਂ ਦੀਆਂ ਪਹਿਲਾਂ ਬਹੁਤ ਨਜ਼ਦੀਕੀਆਂ ਸਨ। ਕਿਹੜੇ ਇਲਜ਼ਾਮ ਨੇ, ਕੀ ਕੁਝ ਕਹਿੰਦੇ ਨੇ ਵਿਕਰਮਜੀਤ, ਆਪਾਂ ਸੁਣਦੇ ਹਾਂ।
ਪਿਛਲੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਜਦੋਂ ਵਿਚਰਿਆ ਆ ਪੰਜਾਬ ਦੇ ਵਿੱਚ, ਉਹਨੇ ਇੱਕ ਮੁਹਿੰਮ ਚਲਾਈ ਔਰ ਉਸ ਮੁਹਿੰਮ ਦੇ ਵਿੱਚ ਉਹ ਜਗ੍ਹਾ ਜਗ੍ਹਾ ਕਹਿੰਦਾ ਫਿਰਿਆ ਕਿ ਸਾਨੂੰ ਇਹ ਸੰਵਿਧਾਨ, ਅਸੀਂ ਇਸ ਸੰਵਿਧਾਨ ਨੂੰ ਨਹੀਂ ਮੰਨਦੇ। ਸਾਨੂੰ ਕਿਸੇ, ਅੰਮ੍ਰਿਤਪਾਲ ਦੇ ਲਫ਼ਜ਼ ਨੇ ਕਿ ਉਸ ਨੂੰ ਕਿਸੇ ਕੁੱਤੇ ਨੇ ਨਹੀਂ ਵੱਢਿਆ ਕਿ ਉਹ ਇਸ ਸੰਵਿਧਾਨ ਨੂੰ ਮੰਨੇ। ਹੁਣ ਸਵਾਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਜੀ, ਤੁਹਾਨੂੰ ਕੁੱਤੇ ਨੇ ਹੁਣ ਵੱਢ ਲਿਆ ਜਾਂ ਤੁਸੀਂ ਕੁੱਤੇ ਨੂੰ ਵੱਢ ਚੁੱਕੇ ਹੋ, ਜਿਹੜਾ ਤੁਸੀਂ ਹੁਣ ਸੰਵਿਧਾਨ ਦੀ ਸਹੁੰ ਚੱਕ ਕੇ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਹੋ? ਜੇ ਤੁਸੀਂ ਇਲੈਕਸ਼ਨ ਹੀ ਲੜਨਾ ਸੀਗਾ, ਅੱਜ ਬਹੁਤ ਸਾਰੇ ਸਬੂਤ ਆ, ਪਿੱਛੇ ਤੁਸੀਂ ਸ਼ਾਇਦ ਇੱਕ ਫੋਟੋ ਦੇਖ ਰਹੇ ਹੋਵੋਗੇ, ਅੱਜ ਬਹੁਤ ਸਾਰੇ ਐਵੀਡੈਂਸ ਜਿਹੜੇ ਹੈਗੇ ਨੇ ਉਹ ਪੇਸ਼ ਕਰਾਂਗਾ। ਪਿੱਛੇ ਤੁਸੀਂ ਇਸ ਪਾਸੇ ਇੱਕ ਸਿੰਘ ਸਾਹਿਬ ਦੇਖ ਰਹੇ ਹੋ, ਮੇਰੇ ਖਿਆਲ ਨਾਲ ਬਹੁਤ ਸਾਰੇ ਲੋਕ ਇਹਨਾਂ ਨੂੰ ਜਾਣਦੇ ਨੇ, ਬਹੁਤ ਸਾਰੇ ਵੀਰ ਜਾਣਦੇ ਨੇ। ਇਹ ਅੰਮ੍ਰਿਤਪਾਲ ਦੇ ਵਕੀਲ ਨੇ ਤੇ ਬੀਜੇਪੀ ਦੀ ਸਟੇਜ ਦੇ ਉੱਤੇ ਖੜੇ ਨੇ। ਬਹੁਤ ਸਾਰੇ ਐਵੀਡੈਂਸ ਲੈ ਕੇ ਆਇਆ, ਇਹਨਾਂ ਨੂੰ ਸਵਾਲ ਪੁੱਛਣੇ ਨੇ ਕਿ ਕੰਮ ਕਿਹਦੇ ਵਾਸਤੇ ਕਰਦੇ ਨੇ ਤੇ ਕੀ ਕੰਮ ਕਰ ਰਹੇ ਨੇ। ਮੈਂ ਗੱਲਬਾਤ ਨੂੰ ਜਾਰੀ ਰੱਖਾਂ ਉੱਥੋਂ ਦੀ। ਅੰਮ੍ਰਿਤਪਾਲ ਸਿੰਘ ਕਹਿੰਦਾ ਕਿ ਸਾਨੂੰ ਕਿਸੇ ਕੁੱਤੇ ਨੇ ਨਹੀਂ ਵੱਢਿਆ ਤੇ ਹੁਣ ਉਹਨੂੰ ਕਿਸੇ ਕੁੱਤੇ ਨੇ ਵੱਢ ਲਿਆ, ਜਿਹੜਾ ਇਸ ਸੰਵਿਧਾਨ ਦੀ ਸਹੁੰ ਚੁੱਕ ਕੇ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਿਹਾ ਤੇ ਐਮਪੀ ਬਣਨ ਦੇ ਸੁਪਨੇ ਦੇਖ ਰਿਹਾ। ਗੱਲ ਇਹ ਆ ਕਿ ਜੇ ਤੂੰ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਹੀ ਲੜਨਾ ਸੀਗਾ ਤੇ ਪਹਿਲਾਂ ਉਹ ਉਹਨਾਂ ਮੁੰਡਿਆਂ ਨੂੰ ਹਥਿਆਰਬੰਦ ਸੰਘਰਸ਼ ਦੇ ਵਿੱਚ ਕਿਉਂ ਕੁਦਾਇਆ, ਉਹਨਾਂ ਮੁੰਡਿਆਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਤਣਵਾਇਆ, ਉਹਨਾਂ ਦੇ ਉੱਤੇ ਪਰਚੇ ਕਿਉਂ ਦਰਜ ਕਰਵਾਏ? ਤੂੰ ਪਹਿਲਾਂ ਹੀ ਇਹਨਾਂ ਸਿਸਟਮ ਦੇ ਵਿੱਚ ਆ ਜਾਂਦਾ ਤੇ ਇੰਨਾ ਸਾਡਾ ਭਰਾ ਨੌਜਵਾਨ ਜਿਹੜਾ ਪੰਜਾਬ 'ਚ ਖਰਾਬ ਹੋਇਆ ਉਹ ਨਾ ਹੁੰਦਾ। ਹੁਣ ਗੱਲ ਕਰਦੇ ਹਾਂ ਜੀ ਅੰਮ੍ਰਿਤਪਾਲ ਦੇ RSS connection ਦੇ ਬਾਰੇ। ਪਿੱਛੇ ਤੁਸੀਂ ਫੋਟੋ ਦੇਖ ਰਹੇ ਹੋ, ਇਹ ਅੰਮ੍ਰਿਤਪਾਲ ਸਿੰਘ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ।
ਪਿਛਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਇਹ ਫੋਟੋਆਂ ਵਾਇਰਲ ਕੀਤੀਆਂ ਨੇ ਸੋਸ਼ਲ ਮੀਡੀਆ ਤੇ, ਤੇ ਰਾਜਦੇਵ ਸਿੰਘ ਖਾਲਸਾ ਅਲੱਗ-ਅਲੱਗ ਚੈਨਲਾਂ ਤੇ ਜਾ ਕੇ ਮੁੱਕਰ ਗਏ ਨੇ ਕਿ ਮੈਂ RSS join ਨਹੀਂ ਕੀਤੀ, ਯਾਨੀ ਕਿ ਰਾਜਦੇਵ ਸਿੰਘ ਖਾਲਸਾ ਨੇ ਕਦੀ RSS join ਨਹੀਂ ਕੀਤੀ। ਮੈਂ ਵੀਡੀਓ ਚਲਾ ਦੇਵਾਂ, ਪਿੱਛੇ ਤੁਸੀਂ ਵੀਡੀਓ ਵੀ ਦੇਖਦੇ ਰਹੇ ਹੋ। ਹਰ ਚੈਨਲ ਤੇ ਜਾ ਕੇ ਮੁੱਕਰੇ ਨੇ ਕਿ ਇਹਨਾਂ ਨੇ ਕਦੀ RSS join ਨਹੀਂ ਕੀਤੀ ਹੈਗੀ।
ਜਿਹੜੀ ਪਾਰਟੀ ਨੇ ਦਿੱਤੀ ਹੋਈ ਹੈ, ਮੈਂ ਟਿਕਟ ਹੋਣ ਦੇ ਕਾਰਨ।
ਇਹ ਰਾਜਦੇਵ ਸਿੰਘ ਖਾਲਸਾ ਨੇ, ਅੰਮ੍ਰਿਤਪਾਲ ਦੇ ਵਕੀਲ, ਜਿਹੜੇ ਅੰਮ੍ਰਿਤਪਾਲ ਦੀ ਟਿਕਟ ਅਨਾਉਂਸ ਕਰਦੇ ਨੇ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜੇਗਾ ਔਰ ਐਮਪੀ ਦੀ ਚੋਣ ਲੜੇਗਾ। ਜਦੋਂ ਮੀਡੀਆ ਵਾਲੇ ਮੇਰੇ ਮਿੱਤਰ ਜਾ ਕੇ ਉਹਨਾਂ ਨੂੰ ਪੁੱਛਦੇ ਨੇ, ਉਹਦੇ ਮਾਤਾ ਪਿਤਾ ਨੂੰ, ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ, ਕਿ ਤੁਹਾਡਾ ਪੁੱਤਰ ਇਲੈਕਸ਼ਨ ਲੜਨ ਜਾ ਰਿਹਾ ਜੀ, ਉਹਦੇ ਮਾਤਾ ਪਿਤਾ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਸੀ। ਉਹ ਕਹਿੰਦੇ ਨੇ, ਮੀਡੀਆ ਵਾਲੇ ਮਿੱਤਰਾਂ ਨੂੰ ਕਹਿੰਦੇ ਨੇ ਕਿ ਸਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈ, ਪਹਿਲਾਂ ਅਸੀਂ ਡਿਬਰੂਗੜ੍ਹ ਜਾਵਾਂਗੇ, ਅੰਮ੍ਰਿਤਪਾਲ ਤੋਂ ਕਨਫਰਮ ਕਰਾਂਗੇ ਤੇ ਫਿਰ ਆ ਕੇ ਦੱਸਾਂਗੇ। 3 ਦਿਨ 4 ਦਿਨ ਇਸ ਚੀਜ਼ ਨੂੰ ਲੱਗਦੇ ਨੇ। ਮੈਂ ਇਹ ਚੀਜ਼ ਤਾਂ ਦੱਸ ਰਿਹਾ ਕਿ ਇਹ ਰਾਜਦੇਵ ਸਿੰਘ ਖਾਲਸਾ ਜੀ ਅੰਮ੍ਰਿਤਪਾਲ ਦੇ ਇੰਨੇ ਨਜ਼ਦੀਕੀ ਨੇ ਕਿ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਨਹੀਂ ਪਤਾ ਕਿ ਉਹ ਇਲੈਕਸ਼ਨ ਲੜਨ ਜਾ ਰਿਹਾ ਹੈ, ਪਰ ਰਾਜਦੇਵ ਸਿੰਘ ਖਾਲਸਾ ਨੂੰ ਪਤਾ ਸੀ 10, 5 ਜਾਂ 7 ਦਿਨ ਪਹਿਲਾਂ ਹੀ, ਤੇ ਅੰਮ੍ਰਿਤਪਾਲ ਦੇ ਮਾਤਾ ਪਿਤਾ ਉੱਥੇ ਜਾ ਕੇ ਫਿਰ ਇਹ ਕਨਫਰਮ ਕਰਦੇ ਨੇ ਕਿ ਹਾਂ, ਅੰਮ੍ਰਿਤਪਾਲ ਜਿਹੜਾ ਹੈਗਾ ਉਹ ਇਲੈਕਸ਼ਨ ਲੜ ਰਿਹਾ। ਹੁਣ ਸਵਾਲ ਇਹ ਉੱਠਦਾ ਹੈ, ਖਾਸ ਤੌਰ ਤੇ ਅੰਮ੍ਰਿਤਪਾਲ ਨੂੰ ਜਿਹੜੇ ਬਹੁਤ ਜ਼ਿਆਦਾ ਦਿਲੋਂ ਮੰਨਦੇ ਨੇ ਤੇ ਅੰਮ੍ਰਿਤਪਾਲ ਦੇ ਸਿੱਖ ਹੋਈ ਜਾਂਦੇ ਨੇ, ਗੁਰੂ ਨੂੰ ਭੁੱਲਦੇ ਜਾਂਦੇ ਨੇ, ਉਹਨਾਂ ਨੂੰ ਮੈਂ ਪੁੱਛਣਾ ਚਾਹਾਂਗਾ, ਇਹ ਜਿਹੜੀ ਪਿੱਛੇ ਵੀਡੀਓ ਚੱਲ ਰਹੀ ਹੈ ਰਾਜਦੇਵ ਸਿੰਘ ਖਾਲਸਾ ਦੀ, RSS ਦੇ ਸਟੇਜ ਦੇ, ਭਾਰਤੀ ਜਨਤਾ ਪਾਰਟੀ ਕਹਿ ਲਈਏ ਜਾਂ RSS ਦੀ ਸਟੇਜ ਕਹਿ ਲਈਏ, ਗੱਲ ਇੱਕੋ ਆ। RSS Rajdev Singh Khalsa ਦੇ ਥਰੂ ਅੰਮ੍ਰਿਤਪਾਲ ਨੂੰ ਚੋਣ ਲੜਵਾਉਣ ਜਾ ਰਹੀ ਹੈ। ਇਸ ਚੀਜ਼ ਨੂੰ ਕੋਈ ਡਿਨਾਈ ਕਰੇ ਤੇ ਇਹ ਸਾਬਤ ਕਰੇ ਕਿ ਵੀਡੀਓ ਜਿਹੜੀਆਂ ਗਲਤ ਨੇ। AI generate ਦਾ ਤੁਸੀਂ ਦਾਅਵਾ ਤਾਂ ਜ਼ਰੂਰ ਕਰ ਦੋਗੇ, ਮੈਂ ਕਹਾਂਗਾ AI generate ਮੇਰੀ ਵੀ ਐਦੋਂ ਦੀ ਕੋਈ ਵੀਡੀਓ ਬਣਾ ਕੇ ਦਿਖਾਓ ਕਿ ਮੈਂ RSS ਦੀ ਸਟੇਜ ਤੇ ਚੜ੍ਹਿਆ ਹੋਵਾਂ, ਤਾਂ ਮੈਂ ਮੰਨਾਂਗਾ ਕਿ ਇਹ AI generate ਨੇ। ਪਿਛਲੇ ਦਿਨਾਂ ਦੇ ਵਿੱਚ ਮੇਰੇ ਖਿਆਲ ਨਾਲ ਇਹ ਵੀਡੀਓ ਸਫੀਸ਼ੀਐਂਟ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਮੈਂ ਨਾਮਜ਼ਦਗੀ ਭਰਦਾ ਅੰਮ੍ਰਿਤਪਾਲ ਦੇ ਖਿਲਾਫ। ਮੇਰਾ ਨਾਮਜ਼ਦਗੀ ਭਰਨ ਦਾ ਕੋਈ ਇਹ ਇਰਾਦਾ ਨਹੀਂ ਹੈ ਕਿ ਮੈਂ ਉੱਥੇ ਜਾ ਕੇ ਇਲੈਕਸ਼ਨ ਲੜਨੇ ਆ। ਮੇਰਾ ਨਾਮਜ਼ਦਗੀ ਭਰਨ ਦਾ ਇਰਾਦਾ ਸਿਰਫ ਇਹ ਹੈ ਕਿ ਮੈਂ ਅੰਮ੍ਰਿਤਪਾਲ ਦੇ ਸਿੰਘ ਦੇ ਸਾਹਮਣੇ ਖੜ੍ਹ ਕੇ ਅੱਜ ਸਵਾਲ ਪੁੱਛ ਰਿਹਾ, ਕਿਉਂਕਿ ਵੇਲੇ ਦੀ ਨਮਾਜ਼ ਹੁੰਦੀ ਹੈ ਤੇ ਕਵੇਲੇ ਦੀਆਂ ਟੱਕਰਾਂ ਹੁੰਦੀਆਂ ਨੇ। ਅੱਜ ਜੇ ਉਹ ਇਲੈਕਸ਼ਨ ਲੜਦਾ ਹੈ ਤੇ ਅੱਜ ਜੇ ਉਹ ਆਪਣੇ ਦਾਅਵੇ ਪੇਸ਼ ਕਰਦਾ ਹੈ ਤੇ ਉਹਦੀ ਜਿਹੜੀ ਅਸਲੀਅਤ ਹੈਗੀ ਆ, ਮੈਨੂੰ ਲੱਗਦਾ ਇਹ ਵੀ ਰੱਖਣ ਦਾ ਮੈਨੂੰ ਹੱਕ ਹੈਗਾ। ਤੇ ਸਭ ਤੋਂ ਵੱਡੀ ਗੱਲ, ਜਦੋਂ ਅੰਮ੍ਰਿਤਪਾਲ ਸਿੰਘ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਆ, ਇਹ ਕਹਿੰਦੇ ਨੇ ਕਿ ਸਰਕਾਰ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨ ਨਹੀਂ ਦੇਣਾ ਚਾਹੁੰਦੀ।
ਜੇ ਸਰਕਾਰ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨ ਨਹੀਂ ਦੇਣਾ ਚਾਹੁੰਦੀ ਤੇ ਸ਼ਾਇਦ ਇੱਕ ਗਲਤੀ ਉਹਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਬਹੁਤ ਆ, ਜਿਹੜਾ ਡੀਸੀ ਉੱਥੇ ਜਿਨ੍ਹਾਂ ਨੇ ਨੋਮੀਨੇਸ਼ਨ ਐਕਸੈਪਟ ਕੀਤੀਆਂ ਨੇ, ਇੱਕ ਗਲਤੀ ਬਹੁਤ ਹੋਏਗੀ ਉਹਨਾਂ ਵਾਸਤੇ ਅੰਮ੍ਰਿਤਪਾਲ ਦਾ ਨੋਮੀਨੇਸ਼ਨ ਕੈਂਸਲ ਕਰਨ ਵਾਸਤੇ। ਮੇਰੇ ਵਕੀਲ ਸਾਹਿਬ ਨੇ ਰਿਕਰੂਟਿੰਗ ਆਫੀਸਰ ਦੇ ਸਾਹਮਣੇ ਖੜ੍ਹ ਕੇ ਅੰਮ੍ਰਿਤਪਾਲ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਉਹਦੀ 13 ਗਲਤੀਆਂ ਗਿਣਾਈਆਂ ਜੀ। ਅੰਮ੍ਰਿਤਪਾਲ ਦਾ ਜਿਹੜਾ ਇਹਨੇ ਸਹੁੰ ਚੁੱਕੀ ਆ, ਉਹ ਓਰੀਜਨਲ ਸਹੁੰ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਫਾਈਲ ਦੇ ਵਿੱਚ ਹੈ ਨਹੀਂ, ਔਰ ਉਸ ਦੇ ਨਾਲ ਲੱਗਦੀਆਂ 13 ਗਲਤੀਆਂ ਹੋਰ ਗਿਣਾਈਆਂ ਗਈਆਂ। ਡੀਸੀ ਤਰਨਤਾਰਨ ਸਾਹਿਬ ਜਿਹੜੇ ਰਿਕਰੂਟਿੰਗ ਆਫੀਸਰ ਨੇ, ਉਹਨਾਂ ਦਾ ਜਵਾਬ ਇਹ ਸੀਗਾ ਕਿ ਮੈਂ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਕੈਂਸਲ ਨਹੀਂ ਕਰਾਂਗਾ। ਇੱਕ ਸਰਕਾਰੀ ਆਫੀਸਰ ਕਹਿ ਰਿਹਾ ਹੈ ਕਿ ਤੁਸੀਂ 13 ਗਲਤੀਆਂ ਗਿਣਾ ਲਓ ਚਾਹੇ 30 ਗਿਣਾ ਲਓ, ਮੈਂ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਨਹੀਂ ਜਿਹੜੀ ਫੇਲ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਹਾਈ ਕੋਰਟ ਜਾਣ ਦਾ ਮਤਲਬ ਇਹ ਆ ਕਿ ਅੱਜ ਮੇਰੇ ਵਕੀਲ ਤਿਆਰੀਆਂ ਕਰ ਰਹੇ ਨੇ, ਸ਼ਾਇਦ 2 ਦਿਨ ਬਾਅਦ ਜਾਂ 4 ਦਿਨ ਬਾਅਦ ਅਸੀਂ ਹਾਈ ਕੋਰਟ ਜਾਈਏ ਤੇ ਸ਼ਾਇਦ 15 ਦਿਨ ਬਾਅਦ ਜਾਂ ਮਹੀਨੇ ਬਾਅਦ ਹੀ ਸਾਨੂੰ ਡੇਟ ਮਿਲੇ, ਉਸ ਟਾਈਮ ਤੱਕ ਇਲੈਕਸ਼ਨ ਹੋ ਚੁੱਕੇ ਹੋਣਗੇ। ਅੰਮ੍ਰਿਤਪਾਲ ਸਿੰਘ ਸਰਕਾਰੀ ਮੁਲਾਜ਼ਮਾਂ ਦਾ ਇੰਨਾ ਲਾਡਲਾ ਕਿਉਂ ਆ? ਜੇ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ ਇਲੈਕਸ਼ਨ ਲੜਨ ਤੋਂ ਰੋਕਣਾ ਚਾਹ ਰਹੀ ਆ ਤੇ ਮੈਂ ਬੜੇ ਤਰੀਕੇ ਦੇ ਨਾਲ 13 ਗਲਤੀਆਂ ਗਿਣਾਈਆਂ ਨੇ, ਸਰਕਾਰ ਨੇ ਰੋਕਿਆ ਕਿਉਂ ਨਹੀਂ ਇਲੈਕਸ਼ਨ ਲੜਨ ਤੋਂ? ਇਹ ਅੰਮ੍ਰਿਤਪਾਲ ਦੇ ਜਿਹੜੇ ਸਿੱਖ ਬਣਦੇ ਨੇ ਆਪਣੇ ਆਪ ਨੂੰ, ਉਹਨਾਂ ਨੂੰ ਸਵਾਲ ਆ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦਾ ਬੈਲਟ ਪੇਪਰ ਜਿਹੜਾ ਕਿ ਸੋਸ਼ਲ ਮੀਡੀਆ ਤੇ ਆਮ ਘੁੰਮਿਆ, ਸ਼ਨੀਵਾਰ ਸ਼ੁੱਕਰਵਾਰ ਦੀ ਸ਼ਾਮ ਨੂੰ ਅੰਮ੍ਰਿਤਪਾਲ ਸਿੰਘ ਦੇ IT cell ਨੇ ਉਹ ਬੈਲਟ ਪੇਪਰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਸੀ। ਸ਼ਨੀਵਾਰ ਨੂੰ ਉਹ ਚੀਜ਼ ਮੇਰੇ ਕੋਲ ਪਹੁੰਚਦੀ ਹੈ, ਐਤਵਾਰ ਨੂੰ ਮੈਂ ਤਰਨਤਾਰਨ ਸਾਹਿਬ ਇਲੈਕਸ਼ਨ ਕਮਿਸ਼ਨ ਦੇ ਆਫਿਸ ਪਹੁੰਚਦਾ, ਉਹਨਾਂ ਨੂੰ ਪੁੱਛਦਾ ਕਿ ਬੈਲਟ ਪੇਪਰ ਜੀ ਇਹਦੇ ਵਿੱਚ ਮੇਰਾ ਨਾਮ ਕਿੱਥੇ ਆ? ਉਹ ਮੈਨੂੰ ਅੱਗੇ ਉਹਦੀ ਸਵਾਲ ਕਰਦੇ ਨੇ ਕਿ ਪੇਪਰ ਤੁਹਾਡੇ ਤੱਕ ਕਿਵੇਂ ਪਹੁੰਚਿਆ ਜੀ, ਇਹ ਤਾਂ ਸੀਕਰੇਟ ਡਾਕੂਮੈਂਟ ਹੈ, ਹਾਲੇ ਤੱਕ ਅਸੀਂ ਜਨਤਕ ਨਹੀਂ ਕੀਤਾ। ਤੇ ਮੇਰਾ ਉਹਨਾਂ ਨੂੰ ਇਹ ਸਵਾਲ ਸੀਗਾ, ਮੈਂ ਉਹਨਾਂ ਨੂੰ ਦਿਖਾਇਆ ਕਿ ਇਹ ਤਾਂ ਜੀ ਸੋਸ਼ਲ ਮੀਡੀਆ ਤੇ ਵਾਇਰਲ ਆ, ਅਮਰੀਕਾ ਕੈਨੇਡਾ ਤੱਕ ਪਹੁੰਚ ਗਿਆ। ਤੇ ਉਹਨਾਂ ਨੇ ਮੈਨੂੰ ਦਿਖਾਏ, ਕਹਿੰਦੇ ਜੀ ਜਿਹੜਾ ਤੁਹਾਡੇ ਕੋਲ ਆ ਉਹਦੇ ਤੇ ਡੀਸੀ ਸਾਹਿਬ ਦੇ ਸਾਈਨ ਨਹੀਂ ਹੈਗੇ, ਤੇ ਜਿਹੜਾ ਉਹਨਾਂ ਦੀ ਡਰਾਅਰ ਦੇ ਵਿੱਚ ਪਿਆ ਸੀਗਾ ਇਲੈਕਸ਼ਨ ਕਮਿਸ਼ਨ ਦੇ ਆਫਿਸ ਦੇ ਵਿੱਚ, ਜਿਸ ਆਫਿਸਰ ਦੀ ਇਹ ਡਿਊਟੀ ਆ, ਉਹਦੇ ਤੇ ਉਹਨਾਂ ਨੇ ਮੈਨੂੰ ਦਿਖਾਇਆ ਕਿ ਡੀਸੀ ਸਾਹਿਬ ਨੇ ਅੱਜ ਸਵੇਰੇ ਸਾਈਨ ਕੀਤੇ ਨੇ। ਤੇ ਇਹ ਹੁਣ ਅਸੀਂ ਜਿਹੜਾ ਬੈਲਟ ਪੇਪਰ ਹੈਗਾ ਇਹਨੂੰ ਭੇਜਣਾ ਹੈਗਾ ਪ੍ਰਿੰਟਿੰਗ ਵਾਸਤੇ, ਮੰਗਲਵਾਰ ਨੂੰ ਸਾਡੇ ਕੋਲ ਆਏਗਾ ਤੇ ਅਸੀਂ ਤੁਹਾਨੂੰ ਦਵਾਂਗੇ, ਫਿਰ ਇਹ ਜਨਤਕ ਹੋ ਸਕਦਾ ਹੈ। ਹੁਣ ਸਵਾਲ ਇਹ ਉੱਠਦਾ ਆ ਕਿ ਜਿਹੜਾ ਕਾਗਜ਼ ਸਰਕਾਰੀ ਨੁਮਾਇੰਦਿਆਂ ਦੇ ਦਫ਼ਤਰਾਂ ਦੀਆਂ ਦਰਾਜ਼ਾਂ ਦੇ ਵਿੱਚ ਪਿਆ ਆ, ਉਹ ਕਾਗਜ਼ ਅੰਮ੍ਰਿਤਪਾਲ ਸਿੰਘ ਦੇ IT cell ਦੇ ਕੋਲ ਅਮਰੀਕਾ, ਕੈਨੇਡਾ ਤੇ ਅੰਮ੍ਰਿਤਪਾਲ ਸਿੰਘ ਦਾ IT incharge, ਕੁੱਤੇ ਖਾਣੀ ਸਪੈਸ਼ਲਿਸਟ ਜਿਹੜਾ ਆਪਣੇ ਆਪ ਨੂੰ ਦੱਸਦਾ ਬਘੇਲ ਸਿੰਘ, ਉਹਦੇ ਤੱਕ ਕਿਵੇਂ ਪਹੁੰਚ ਗਿਆ? ਅੰਮ੍ਰਿਤਪਾਲ ਦੇ ਨੁਮਾਇੰਦਿਆਂ ਦੇ ਹੱਥ ਸਰਕਾਰੀ ਦਫ਼ਤਰਾਂ ਦੇ ਦਰਾਜ਼ਾਂ ਤੱਕ ਕਿਵੇਂ ਪਹੁੰਚ ਰਹੇ ਨੇ? ਇਹ ਸਵਾਲ ਦਾ ਜਵਾਬ ਅੰਮ੍ਰਿਤਪਾਲ ਸਿੰਘ ਦੇ ਨੁਮਾਇੰਦੇ ਦੇਣ, ਕਿਉਂਕਿ ਇਹ ਬੈਲਟ ਪੇਪਰ ਆਲ ਓਵਰ ਦੁਨੀਆ ਦੇ ਵਿੱਚ ਘੁੰਮ ਚੁੱਕਿਆ ਹੈ।
ਔਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਉਹਨੇ ਮੰਗਲਵਾਰ ਨੂੰ ਇਹਨੂੰ ਜਨਤਕ ਕਰਨਾ ਹੈ। 4 ਦਿਨ ਪਹਿਲਾਂ ਤੁਹਾਡੇ ਕੋਲੋਂ ਕਿੱਥੋਂ ਆਇਆ? ਜੇ ਤੁਹਾਡੇ ਸਰਕਾਰਾਂ ਦੇ ਨਾਲ ਹੱਥ ਨਹੀਂ ਜੁੜਦੇ ਤਾਂ ਡੀਸੀ ਨੇ ਤੁਹਾਡਾ ਨੋਮੀਨੇਸ਼ਨ ਕੈਂਸਲ ਕਿਉਂ ਨਹੀਂ ਕੀਤਾ? ਤੇ ਇਹ ਰਾਜਦੇਵ ਸਿੰਘ ਖਾਲਸਾ ਤੇ ਵਾਪਸ ਆ ਜਾਈਏ, RSS ਦਾ ਨੁਮਾਇੰਦਾ, ਇਹਦੀ ਮੈਂ ਥੋੜੀ ਜਿਹੀ ਡਿਟੇਲ ਹੋਰ ਦੇ ਦੇਵਾਂ।
ਤਾਂ ਤੁਸੀਂ ਸੁਣ ਲਿਆ ਕਿ ਕਿਸ ਤਰ੍ਹਾਂ ਨਾਲ ਵਿਕਰਮਜੀਤ ਨੇ RSS ਨਾਲ ਅੰਮ੍ਰਿਤਪਾਲ ਦੇ ਸਬੰਧਾਂ ਦੀ ਗੱਲ ਕੀਤੀ ਹੈ, ਅੰਮ੍ਰਿਤਪਾਲ ਅਤੇ ਰਾਜਦੇਵ ਖਾਲਸਾ ਦੇ ਸਬੰਧਾਂ ਦੀ ਗੱਲ ਕੀਤੀ ਹੈ, ਭਾਰਤੀ ਖੂਫੀਆ ਏਜੰਸੀਆਂ ਦੀਆਂ ਗੱਲਾਂ ਕੀਤੀਆਂ ਨੇ। ਜਿਸ ਹਿਸਾਬ ਦੇ ਨਾਲ ਅੰਮ੍ਰਿਤਪਾਲ ਦੇ ਨਾਮਜ਼ਦਗੀ ਪੱਤਰ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਜੋ ਚੀਜ਼ਾਂ ਚੱਲਦੀਆਂ ਨੇ, ਉਸ ਤੋਂ ਬਾਅਦ ਇਹ ਸਾਰੀ ਸਥਿਤੀ ਕਿਵੇਂ ਬੁਣੀ ਕਿਣੀ ਜਾਂਦੀ ਹੈ, ਸਾਰਾ ਕੁਝ ਵਿਕਰਮਜੀਤ ਨੇ ਦੱਸਿਆ ਹੈ। ਆਖਰਕਾਰ ਇਹ 'ਚ ਸੱਚਾਈ ਕਿੰਨੀ ਹੈ, ਕਿੰਨੀ ਨਹੀਂ, ਇਹ ਤਾਂ ਸਮਾਂ ਦੱਸ ਸਕਦਾ ਹੈ, ਇਹਦੀ ਨਿਰਪੱਖ ਜਾਂਚ ਦੱਸ ਸਕਦੀ ਹੈ। ਪਰ ਸਵਾਲ ਜਿਹੜੇ ਨੇ ਬੜੇ ਅਹਿਮ ਨੇ, ਇਹ ਸਵਾਲ ਜਵਾਬ ਮੰਗਦੇ ਨੇ। ਵਿਰਸਾ ਸਿੰਘ ਵਲਟੋਹਾ ਨੇ ਵੀ ਅਜਿਹੇ ਸਵਾਲ ਚੁੱਕੇ ਸੀ, ਪਰ ਅੰਮ੍ਰਿਤਪਾਲ ਦੀ ਧਿਰ ਵੱਲੋਂ ਇਹਨਾਂ ਦੇ ਠੋਸ ਜਵਾਬ ਹਾਲੇ ਤੱਕ ਸਾਹਮਣੇ ਨਹੀਂ ਆਏ। ਉਮੀਦ ਕਰਦੇ ਹਾਂ ਕਿ ਉਹ ਇਹਨਾਂ ਚੀਜ਼ਾਂ ਦੇ ਜਵਾਬ ਦੇਣਗੇ ਅਤੇ ਜਿਹੜੇ ਇਹ ਇਲਜ਼ਾਮ ਨੇ ਇਹ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਝੂਠੇ ਨੇ, ਇਹਨਾਂ ਦੇ ਉੱਤੇ ਦੋਵੇਂ ਪੱਖਾਂ ਦਾ ਜਿਹੜਾ ਉਹ ਗੱਲ ਹੋਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਵਿਕਰਮਜੀਤ ਵੱਲੋਂ ਲਾਏ ਗਏ ਇਲਜ਼ਾਮ ਕਿੰਨੇ ਸੱਚੇ ਨੇ, ਕਿੰਨੇ ਝੂਠੇ ਨੇ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।